ਲੇਖੇ ਵਿੱਚ ਲਾਏ ਲਿਓ।
ਦਾਤਾ ਜੀ ਲੇਖੇ ਵਿੱਚ,
ਦਾਤਾ ਜੀ ਲੇਖੇ ਵਿੱਚ ਲਾਏ ਲਿਓ।
ਇੱਕੇ ਵਾਰੀ ਕਹਿਣ ਤੇ ਗੱਜ ਕੇ ਆਖਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਰੋਂ ਨੇੜਿਓਂ ਚੱਲ ਕੇ ਸਤਿਗੁਰੂ ਜੀ ਦੇ ਪਾਵਨ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਹਾਂ। ਬਾਬਾ ਗੁਰਪ੍ਰੀਤ ਸਿੰਘ ਜੀਆਂ ਨੇ ਉਦਮ ਕੀਤਾ ਹੈ, ਸੰਗਤ ਨੇ ਬੜਾ ਸਹਿਯੋਗ ਦਿੱਤਾ ਹੈ। ਇੱਕ ਰੋਜ਼ਾ ਗੁਰਮਤਿ ਸਮਾਗਮ, ਤਿੰਨ ਰੋਜ਼ਾ ਮਾਫ ਕਰਨਾ ਸਮਾਗਮ ਰੱਖਿਆ। ਇੱਕ ਦਿਨ ਦੀ ਹਾਜ਼ਰੀ ਸਾਡੇ ਜਥੇ ਦੀ ਹੈ। ਦੋ ਦਿਨ ਪਹਿਲਾਂ ਵੀ ਗੁਰਮੁਖਾਂ ਨੇ, ਗੁਰੂ ਘਰ ਦੇ ਕੀਰਤਨੀਆਂ ਪਿਆਰਿਆਂ ਨੇ ਸੰਗਤ ਵਿੱਚ ਆ ਕੇ ਹਾਜ਼ਰੀ ਭਰੀ ਹੈ। ਅੱਜ ਤੀਸਰਾ ਔਰ ਲਾਸਟ ਦੀਵਾਨ ਹੈ ਇਸ ਸਮਾਗਮ ਦਾ। ਥੋੜੇ ਚਿਰ ਬਾਅਦ ਅਰਦਾਸ ਤੋਂ ਉਪਰੰਤ ਸੰਪੂਰਨਤਾਈ ਹੋ ਜਾਣੀ ਸਮਾਗਮ ਦੀ। ਬਹੁਤ ਦੂਰੋਂ ਨੇੜਿਓਂ ਚੱਲ ਕੇ ਸੰਗਤਾਂ ਸਤਿਗੁਰੂ ਜੀ ਦੇ ਪਾਵਨ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੀਆਂ ਹਨ। ਥੋੜਾ ਚਿਰ ਮਨ ਬਿਰਤੀ ਇਕਾਗਰ ਕਰਕੇ ਬੈਠਣ ਦਾ ਆਪਾਂ ਯਤਨ ਕਰਨਾ। ਕੁਝ ਘੜੀਆਂ ਹੀ ਹੁੰਦੀਆਂ, ਕੋਈ ਸਮਾਂ ਹੀ ਹੁੰਦਾ ਜਦੋਂ ਜ਼ਿੰਦਗੀ ਬਦਲ ਜਾਂਦੀ, ਲਾਈਫ ਚੇਂਜ ਹੋ ਜਾਂਦੀ। ਭਟਕਦੇ ਮਨ ਨੂੰ ਸਰੂਰ ਆ ਜਾਂਦਾ ਹੈ, ਭਟਕਦੇ ਮਨ ਨੂੰ ਸ਼ਾਂਤੀ ਆ ਜਾਂਦੀ ਹੈ। ਮਨ ਕਿਤੇ ਨਾ ਕਿਤੇ ਭਟਕਦਾ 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 ਟਿਕ ਜਾਂਦਾ। ਹੁਣ ਸਤਿਗੁਰ ਦੇ ਚਰਨਾਂ 'ਚ ਆ ਗਏ ਆ, ਸਰੀਰ ਆ ਗਿਆ, ਹੋ ਸਕਦਾ ਮਨ ਇੱਥੇ ਹੀ ਟਿਕ ਜਾਏ। ਆਪਾਂ ਚਲੇ ਜਾਈਏ, ਸਰੀਰ ਮਨ ਟਿਕਿਆ ਹੀ ਰਵੇ। ਕਈਆਂ ਦਾ ਇਹੋ ਜਿਹੀ ਮੂਵੀ ਵੇਖ ਲੈਂਦੇ ਨੇ, ਉਹ ਮੂਵੀ ਤੇ ਟਿਕਿਆ ਰਹਿੰਦਾ, ਉਹਦੇ 'ਚ ਪੁੱਠਾ ਸਿੱਧਾ ਕੁਛ ਐਸਾ ਵੇਖਿਆ, ਉੱਥੇ ਹੀ ਮਨ ਟਿਕ ਗਿਆ। ਕੋਈ ਪੁੱਠਾ ਸਿੱਧਾ ਇਦਾਂ ਦਾ ਗੱਲਬਾਤ ਸੁਣ ਲਈ, ਬਸ ਉਧਰ ਹੀ ਮਨ ਟਿਕਾ ਲਿਆ ਸਾਰੀ ਜ਼ਿੰਦਗੀ ਲਈ। ਪਰ ਕਈਆਂ ਨੇ ਸਤਿਗੁਰ ਦੇ ਚਰਨਾਂ ਵਿੱਚ ਐਸਾ ਮਨ ਟਿਕਾਇਆ, ਅੱਜ ਤੱਕ ਟਿਕਿਆ ਹੋਇਆ। ਕਿਸੇ ਨੂੰ ਦਸ ਸਾਲ ਹੋ ਗਏ, ਕਿਸੇ ਨੂੰ ਵੀਹ ਸਾਲ ਹੋ ਗਏ, ਕਿਸੇ ਨੂੰ ਤੀਹ ਸਾਲ ਹੋ ਗਏ, ਐਸਾ ਟਿਕਿਆ ਅਜੇ ਤੱਕ ਮਨ ਟਿਕਿਆ ਹੀ ਹੈ, ਮੁੜ ਕੇ ਨਹੀਂ ਉੱਠਿਆ। ਐਸਾ ਮੱਥਾ ਟੇਕਿਆ, ਮੁੜ ਕੇ ਸਿਰ ਚੁੱਕਿਆ ਹੀ ਨਹੀਂ। ਕਈ ਅੱਜ ਇੱਥੇ ਮੱਥਾ ਟੇਕਦੇ ਆ, ਸਿਰ ਝੁਕਾਉਂਦੇ ਆ, ਕੱਲ ਕਿਤੇ ਹੋਰ, ਪਰਸੋਂ ਕਿਤੇ ਹੋਰ। ਜਿਸੇ ਦੇਖ ਕਰ ਸਰ ਝੁਕ ਨਾ ਜਾਏ ਉਸੇ ਦਰ ਨਹੀਂ ਕਹਤੇ, ਜੋ ਦਰ ਦਰ ਪੇ ਝੁਕਤਾ ਹੈ ਉਸੇ ਸਰ ਨਹੀਂ ਕਹਤੇ। ਐਸਾ ਮੱਥਾ ਟੇਕ ਕਿ ਉੱਠੇ ਹੀ ਨਾ ਮੁੜ ਕੇ, ਮਨ ਐਸਾ ਟਿਕਿਆ ਹੀ ਰਵੇ। ਸਰੀਰ ਜਿੱਥੇ ਮਰਜ਼ੀ ਫਿਰਦਾ ਰਵੇ, ਸਾਡਾ ਮਨ ਸਤਿਗੁਰ ਦੇ ਚਰਨਾਂ 'ਚ ਟਿਕ ਜਾਏ। ਤੇ ਆਹ ਘੜੀਆਂ ਇਦਾਂ ਦੀਆਂ ਹੁੰਦੀਆਂ ਗੁਰਮੁਖੋ, ਮਨ ਟਿਕ ਜਾਂਦਾ ਹੈ, ਸੰਗਤ ਵਿੱਚ ਜ਼ਿੰਦਗੀ ਬਣ ਜਾਂਦੀ ਹੈ।
ਬੂਟਾ ਲੱਗ ਜਾਂਦਾ ਜੀ, ਐਸੇ ਬੂਟੇ ਲੱਗਦੇ ਆ ਮੁੜ ਕੇ ਫਿਰ ਸਾਰੀ ਜ਼ਿੰਦਗੀ ਫਲ ਦਿੰਦੇ। ਸਾਡੇ ਅੰਦਰ ਐਸਾ ਗਿਆਨ ਦਾ ਬੂਟਾ ਲੱਗਣਾ, ਠੰਡ ਪੈ ਜਾਣੀ, ਸਾਰੀ ਜ਼ਿੰਦਗੀ ਉਹਦਾ ਫਲ ਖਾਵਾਂਗੇ। ਇਸ ਕਰਕੇ ਕਿਰਪਾ ਕਰਕੇ ਟਿਕਾ ਬਣਾ ਕੇ ਕੁਝ ਚਿਰ ਬੈਠਣ ਦਾ ਯਤਨ ਕਰਿਓ, ਤਾਂ ਜੋ ਇਸ ਐਨਵਾਇਰਮੈਂਟ ਦੇ ਵਿੱਚ, ਇਸ ਸਮੇਂ 'ਚ, ਇਸ ਮਾਹੌਲ ਦੇ ਵਿੱਚੋਂ ਕਿਸੇ ਨਾ ਕਿਸੇ ਦੀ ਜ਼ਿੰਦਗੀ 'ਚ ਚੇਂਜ ਆਵੇ, ਬਦਲਾਵ ਆਵੇ। ਕੋਈ ਆਖੇ ਮੈਂ ਅੱਜ ਤੋਂ ਬਾਅਦ ਗੁਰਬਾਣੀ ਨਾਲ ਜੁੜ ਜਾਣਾ, ਮੈਂ ਵੀ ਸਤਿਗੁਰ ਨਾਲ ਪਿਆਰ ਕਰਨਾ ਹੈ। ਮੈਂ ਬਹੁਤਾ ਲੰਮਾ ਚੌੜਾ ਇਤਿਹਾਸ ਨਹੀਂ ਸੁਣਾ, ਸ਼ਹੀਦੀ ਹੋਈ ਹੈ ਉਹਦਾ ਜ਼ਿਕਰ ਇੱਥੇ ਹੋਇਆ, ਇਤਿਹਾਸ ਸੁਣਾਇਆ ਗਿਆ। ਸੋ ਤਾਂ ਕਰਕੇ ਮੈਂ ਇੰਨੀ ਕੁ ਬੇਨਤੀ ਕਰਾਂਗਾ ਕਿ ਜਿਨ੍ਹਾਂ ਦਾ ਇਤਿਹਾਸ ਬਣਦਾ ਹੈ ਉਹਨਾਂ ਦਾ ਮਾਈਂਡ ਸੈੱਟ ਕਿਵੇਂ ਦਾ ਹੁੰਦਾ ਹੈ, ਉਹਨਾਂ ਦੀ ਸੋਚ ਕਿਵੇਂ ਦੀ ਹੁੰਦੀ ਹੈ। ਜਿਨ੍ਹਾਂ ਦੀ ਅੱਜ ਹਿਸਟਰੀ ਬਣੀ ਹੈ, ਜਿਨ੍ਹਾਂ ਦੀ ਅੱਜ ਅਸੀਂ ਜਗ੍ਹਾ ਜਗ੍ਹਾ ਜਿਨ੍ਹਾਂ ਦੀਆਂ ਸਿਫਤਾਂ ਕਰ ਰਹੇ ਹਾਂ, ਪੂਰਾ ਸਿੱਖ ਜਗਤ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਿਹਾ। ਦਿੱਲੀ ਕਮੇਟੀ ਵੀ ਮਨਾ ਰਹੀ ਹੈ, ਸ਼੍ਰੋਮਣੀ ਕਮੇਟੀ ਵੀ ਮਨਾ ਰਹੀ ਹੈ, ਦਿੱਲੀ ਸਰਕਾਰ ਵੀ ਮਨਾ ਰਹੀ ਹੈ, ਹਰਿਆਣਾ ਹਰਿਆਣਾ ਸਰਕਾਰ ਵੀ ਮਨਾ ਰਹੀ ਹੈ, ਪੰਜਾਬ ਸਰਕਾਰ ਵੀ ਮਨਾ ਰਹੀ ਹੈ। ਔਰ ਜਗ੍ਹਾ ਜਗ੍ਹਾ ਦੇ ਉੱਤੇ ਜਿੱਥੇ ਵੀ ਕਿਤੇ ਆ ਸਮਾਗਮ ਹੁਣ ਅੱਗੇ ਵੇਖੀਦੇ ਹੈ, ਨਵੰਬਰ 'ਚ ਜਿੰਨੇ ਦੀਵਾਨ ਮੰਗਦੇ ਹੈ ਜਾਂ ਜਿਨ੍ਹਾਂ ਜਿਨ੍ਹਾਂ ਦੇ ਰੱਖੇ ਹੈ, ਇਹ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਨੂੰ ਰੱਖਣੇ ਸੰਬੰਧ 'ਚ ਜਗ੍ਹਾ ਜਗ੍ਹਾ ਉੱਤੇ ਜ਼ਿਕਰ ਹੋਣਾ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ, ਭਾਈ ਮਤੀ ਦਾਸ ਜੀ ਦਾ, ਭਾਈ ਸਾਹਿਬ ਭਾਈ ਸਤੀ ਦਾਸ ਜੀ ਦਾ, ਭਾਈ ਦਿਆਲਾ ਜੀ ਦਾ, ਭਾਈ ਜੈਤਾ ਜੀ ਦਾ। ਵਾਰ-ਵਾਰ ਇਹਨਾਂ ਦਾ ਜ਼ਿਕਰ ਹੋਣਾ ਹੈ, ਹਰ ਸਟੇਜ ਤੇ ਹੋਣਾ ਹੈ। ਸ਼ਹੀਦੀ ਹੋਈ, ਕੁਰਬਾਨੀ ਕੀਤੀ, ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਕੁਰਬਾਨ ਕਰਨਾ ਸੌਖਾ ਪਿਆ, ਬੰਦਾ ਇੱਕ ਰੋਟੀ ਨਹੀਂ ਦੇ ਰਿਹਾ ਅੱਜ ਕਿਸੇ ਨੂੰ। ਜੇ ਅੱਜ ਮੇਰੀਆਂ ਭੈਣਾਂ ਨੂੰ ਕੋਈ ਕਵੇ ਵੀ ਰੋਜ਼ ਦੋ ਰੋਟੀਆਂ ਵੱਧ ਪਕਾਇਆ ਕਰ, ਕਿਸੇ ਨੂੰ ਦੇਣੀਆਂ ਦੋ ਰੋਟੀਆਂ ਰੋਜ਼, ਰੋਟੀਆਂ ਦੋ ਪਕਾਉਣੀਆਂ ਔਖੀਆਂ, ਐਕਸਟਰਾ ਦੋ ਪ੍ਰਸ਼ਾਦੇ ਪਕਾਉਣੇ ਔਖੇ ਆ। ਕੌਣ ਵਾਰਦਾ ਆਪਣੀ ਜਾਨ? ਜਿੰਦ ਕੌਣ ਵਾਰ ਦਿੰਦਾ? ਇਦਾਂ ਦੀ ਸੋਚ ਬਣਦੀ ਕਿਵੇਂ ਹੈ? ਗੁਰਮੁਖੋ, ਇਹ ਜਿਹੜੀ ਸਾਰੀ ਖੇਡ ਹੈ ਨਾ, ਇਹ ਸਾਰੀ ਜਿਹੜੀ ਖੇਡ ਹੈ, ਇਹਦੇ ਪਿੱਛੇ ਇੱਕੋ ਚੀਜ਼ ਕੰਮ ਕਰਦੀ ਹੈ। ਉਹ ਜਿਹੜੀ ਇੱਕੋ ਚੀਜ਼ ਕੰਮ ਕਰਦੀ ਹੈ ਉਹ ਹੈ ਪ੍ਰੇਮ।
ਇੱਕੋ ਹੀ ਚੀਜ਼ ਹੈ, ਪ੍ਰੇਮ। ਮਰਿਆ ਜਾ ਸਕਦਾ ਕਿਸੇ ਵਾਸਤੇ? ਅੱਜ ਵੀ ਵੇਖੋ ਬੜੇ ਆਸ਼ਿਕ ਨੇ ਜਿਹੜਾ ਕਿਸੇ ਲਈ ਮਰ ਗਿਆ। ਅਸੀਂ ਖਬਰਾਂ ਪੜ੍ਹਦੇ ਹਾਂ, ਜੋੜੀ ਨੇ ਨਹਿਰ 'ਚ ਛਾਲ ਮਾਰ ਲਈ, ਦੋਵਾਂ ਨੇ ਆਪਣੇ ਹੱਥ ਬੰਨ੍ਹ ਕੇ, ਦੋਵਾਂ ਜਣਿਆਂ ਨੇ ਹੱਥ ਵੀ ਬੰਨ੍ਹ ਲਏ, ਹੱਥ ਬੰਨ੍ਹ ਲਏ ਦੋਵਾਂ ਨੇ, ਤੇ ਦੋਵੇਂ ਇਕੱਠੇ ਹੀ ਨਹਿਰ 'ਚ ਡਿੱਗ ਪਏ। ਇਦਾਂ ਦੀਆਂ ਨਿਊਜ਼ਾਂ ਅੱਜ ਵੀ ਆਉਂਦੀਆਂ। ਮੁੰਡੇ ਨੇ ਜ਼ਹਿਰ ਖਾ ਲਈ, ਕੁੜੀ ਨੇ ਜ਼ਹਿਰ ਖਾ ਲਈ। ਇਹਦੇ ਪਿੱਛੇ ਇੱਕ ਚੀਜ਼ ਕੀ ਹੈ? ਪ੍ਰੇਮ। ਇੱਕ ਸਰੀਰ ਦੀ ਖਿੱਚ ਪਈ, ਕਿਸੇ ਨਾਲ ਪ੍ਰੇਮ ਪਾ ਲਿਆ, ਸਾਰੀ ਜ਼ਿੰਦਗੀ ਕਈ ਰੋਂਦੇ ਰਹਿਣਗੇ। ਉਹਨੂੰ ਪੁੱਛੋ ਇਹਦੇ ਅੱਥਰੂ ਕਿਉਂ ਨਹੀਂ ਸੁੱਕਦੇ? ਕਹਿੰਦੇ ਪ੍ਰੇਮ, ਇਹਦੇ ਮਨ 'ਚ ਪ੍ਰੇਮ। ਸੋ ਜਿਹੜੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਨਾ ਜੀ, ਉਹ ਪ੍ਰੇਮ ਹੁੰਦਾ ਹੈ। ਇਹ ਜਿਉਣ ਵਾਸਤੇ ਵੀ ਸਾਨੂੰ ਕਾਇਮ ਕਰਦਾ ਪ੍ਰੇਮ। ਆ ਜਿੰਨੇ ਤੁਸੀਂ ਇੱਥੇ ਵੀਰ ਭਰਾ ਬੈਠੇ ਹੋ ਨਾ, ਜੇ ਅਸੀਂ ਜਿਉਂਦੇ ਫਿਰਦੇ ਹਾਂ, ਸਾਨੂੰ ਸਾਹ ਚੱਲਦਾ ਸਾਡਾ, ਸਾਡੇ 'ਚ ਜ਼ਿੰਦਗੀ ਜਿਉਣ ਦਾ ਉਤਸ਼ਾਹ ਹੈ, ਉਹਦਾ ਕਾਰਨ ਪ੍ਰੇਮ ਹੈ। ਕੋਈ ਧੀ ਲਈ ਜਿਉਂਦਾ, ਕੋਈ ਪੁੱਤ ਲਈ ਜਿਉਂਦਾ, ਕੋਈ ਘਰ ਵਾਲੀ ਲਈ ਜਿਉਂਦਾ, ਕੋਈ ਟੱਬਰ ਲਈ, ਬੱਚਿਆਂ ਲਈ ਜਿਉਂਦਾ, ਪਰ ਕਿਤੇ ਨਾ ਕਿਤੇ ਪ੍ਰੇਮ ਹੈ। ਜਿੱਦਣ ਪ੍ਰੇਮ ਮਰ ਜਾਂਦਾ, ਬੰਦਾ ਕਹਿੰਦਾ ਹੁਣ ਮੈਨੂੰ ਜ਼ਿੰਦਗੀ ਚੰਗੀ ਨਹੀਂ ਲੱਗਦੀ। ਜਿਹੜੇ ਬੰਦੇ ਦਾ ਜੀ ਕਰਦਾ ਮੈਂ ਮਰ ਜਾਵਾਂ, ਮੈਂ ਸੁਸਾਈਡ ਕਰ ਲਵਾਂ, ਪੱਕਾ ਚੈੱਕ ਕਰਕੇ ਵੇਖਿਓ, ਜਿਵੇਂ ਗੱਡੀ ਚੋਂ ਫਿਊਲ ਮੁੱਕ ਜਾਂਦਾ ਨਾ, ਤੇਲ ਮੁੱਕ ਜਾਂਦਾ, ਪੱਕਾ ਵੇਖ ਲਿਓ ਬੰਦੇ ਦੀ ਜ਼ਿੰਦਗੀ ਚੋਂ ਪ੍ਰੇਮ ਮੁੱਕ ਗਿਆ। ਇਹਦਾ ਜੀ ਕਰਦਾ ਮੈਂ ਮਰ ਜਾਵਾਂ। ਪ੍ਰੇਮ ਹੀ ਹੈ ਜਿਹੜਾ ਬੰਦੇ ਨੂੰ ਚਲਾਈ ਫਿਰਦਾ। ਜਿਵੇਂ ਗੱਡੀ ਨੂੰ ਤੇਲ ਚਲਾਈ ਫਿਰਦਾ, ਸਾਨੂੰ ਪ੍ਰੇਮ ਚਲਾਈ ਫਿਰਦਾ, ਮੋਟੀਵੇਟ ਰੱਖਦਾ। ਧੀਆਂ ਲਈ, ਪੁੱਤਾਂ ਲਈ ਆਹ ਕਰਨਾ ਮੈਂ, ਆਹ ਕਰਨਾ ਮੈਂ, ਆਹ ਕਰਨਾ, ਬੰਦਾ ਤੁਰਿਆ ਹੀ ਰਹਿੰਦਾ, ਉਹ ਚੱਲੀ ਜਾਂਦਾ। ਇਸੇ ਤਰ੍ਹਾਂ ਇਹ ਇੱਕ ਐਸਾ ਪਿਆਰ ਹੈ, ਪਿਆਰ ਵਿੱਚ ਬੰਦਾ ਕੁਰਬਾਨੀ ਕਰ ਸਕਦਾ ਹੈ। ਸੌਖਾ ਨਹੀਂ, ਪਰ ਪੈ ਗਿਆ ਜਿਨ੍ਹਾਂ ਦਾ ਪੈ ਗਿਆ। ਤੇ ਅਸੀਂ ਪੜ੍ਹਦੇ ਹਾਂ, ਇੱਕ ਦਿਨ ਸਤਿਗੁਰ ਮੈਂਡੇ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ। ਅੰਮ੍ਰਿਤ ਪੀਤਾ, ਜਿਹੜਾ ਅੰਮ੍ਰਿਤ ਛਕਦੇ ਆ ਨਾ ਅਸੀਂ, ਅੰਮ੍ਰਿਤ ਅਸਲ ਵਿੱਚ ਪ੍ਰੇਮ ਪਿਆਲਾ ਪੀਣਾ ਸੀ। ਜਿਨ੍ਹਾਂ ਨੇ ਅੰਮ੍ਰਿਤ ਦੇ ਨਾਲ ਅੰਮ੍ਰਿਤ ਪਾਇਆ ਮੁਖ 'ਚ, ਪੰਜ ਪਿਆਰਿਆਂ ਨੇ ਐਦਾਂ ਅੰਮ੍ਰਿਤ ਦਿੱਤਾ, ਅੰਮ੍ਰਿਤ ਪਾਇਆ ਸਰੀਰ ਵਿੱਚ, ਬਾਡੀ ਵਿੱਚ, ਦੇਹ ਵਿੱਚ, ਅੰਮ੍ਰਿਤ ਪਾਇਆ ਸਰੀਰ ਵਿੱਚ ਤੇ ਪ੍ਰੇਮ ਦਾ ਪਿਆਲਾ ਪਿਆਇਆ ਆਪਣੇ ਮਨ ਨੂੰ।
ਮਨ ਨੇ ਵੀ ਅੰਮ੍ਰਿਤ ਛਕਿਆ। ਜਿਨ੍ਹਾਂ ਗੁਰਬਾਣੀ ਮਨ ਭਾਈਆ, ਅੰਮ੍ਰਿਤ ਛਕ ਛਕੀ। ਮਨ ਨੇ ਗੁਰਬਾਣੀ ਦਾ ਐਸਾ ਰਸ ਲਿਆ, ਗੁਰ ਮਨ ਨੇ ਪ੍ਰੇਮ ਦਾ ਇਹੋ ਜਿਹਾ ਪਿਆਲਾ ਪੀਤਾ, ਫਿਰ ਮਨ ਮਸਤ ਹੋ ਗਿਆ। ਗੁਰ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਪਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਅਹਨਿਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਉਹ ਪ੍ਰੇਮ ਇਹੋ ਜਿਹੀ ਲਿਵ ਲੱਗੀ ਅੰਦਰ, ਉਹ ਪ੍ਰੇਮ ਨਾਲ ਮਸਤੀ ਚੜ੍ਹ ਗਈ। ਜਿਹੜੇ ਬੰਦੇ ਨੇ ਕੱਲਾ ਅੰਮ੍ਰਿਤ ਛਕਿਆ, ਅੰਮ੍ਰਿਤ ਛਕਿਆ, ਪੰਜ ਪਿਆਰਿਆਂ ਕੋਲ ਗਿਆ, ਅੰਮ੍ਰਿਤ ਛਕ ਲਿਆ, ਸਰੀਰ ਨੇ ਛਕਾਇਆ, ਸਰੀਰ ਨੇ ਛਕ ਲਿਆ, ਫਿਰ ਨਹੀਂ ਗੱਲ ਬਣਨੀ। ਜਿਨ੍ਹਾਂ ਨੇ ਨਾਲ ਪ੍ਰੇਮ ਦਾ ਪਿਆਲਾ ਪੀਤਾ, ਮਨ ਨੂੰ ਮਸਤੀ ਚੜ੍ਹੇਗੀ। ਮਸਤੀ ਤੇ ਮਨ ਨੂੰ ਚੜ੍ਹਨੀ ਹੈ। ਮੈਨੂੰ ਇੱਕ ਜਵਾਬ ਦਿਓ ਗੁਰਮੁਖੋ, ਤਨ ਨੇ ਮਸਤ ਹੋਣਾ ਕਿ ਮਨ ਨੇ ਮਸਤ ਹੋਣਾ? ਮਨ ਨੇ। ਤੇ ਮਨ ਨੇ ਪ੍ਰੇਮ ਪਿਆਲਾ ਪੀਣਾ, ਫੇਰ ਮਸਤ ਹੋਣਾ। ਕੱਲਾ ਅੰਮ੍ਰਿਤ ਛਕ ਲਿਆ ਨਹੀਂ, ਮਨ ਨੇ ਵੀ ਮਸਤ ਹੋਣਾ ਹੈ। ਬਾਬਾ ਮਨ ਮਤਵਾਰੋ, ਮਨ ਮਤਵਾਲਾ ਹੋਵੇ, ਮਨ ਮਸਤ ਹੋਵੇ। ਤੇ ਜਦੋਂ ਮਨ ਮਸਤ ਹੋ ਜਾਂਦਾ ਹੈ, ਐਸਾ ਮਸਤ ਹੁੰਦਾ ਹੈ ਜਿਵੇਂ ਸੱਪ ਬੀਨ ਦੇ ਉੱਤੇ ਮਸਤ ਹੋ ਜਾਂਦਾ ਹੈ, ਇਸੇ ਤਰ੍ਹਾਂ ਮਨ ਗੁਰੂ ਦੇ ਪ੍ਰੇਮ ਵਿੱਚ ਮਸਤ ਹੋ ਜਾਂਦਾ, ਫਿਰ ਪਰਵਾਹ ਨਹੀਂ ਕਰਦਾ, ਪਿੱਛੇ ਨਹੀਂ ਹਟਦਾ, ਫਿਰ ਆਪਣਾ ਆਪ ਕੁਰਬਾਨ ਵੀ ਕਰ ਦਵੇ, ਫਿਰ ਪਿੱਛੇ ਨਹੀਂ ਹਟਦਾ। ਤਾਂ ਕਰਕੇ ਇਹ ਸਾਰੀ ਖੇਡ ਪ੍ਰੇਮ ਦੀ ਹੈ ਗੁਰਮੁਖ। ਤੇ ਹੁਣ ਆਪਾਂ ਸਾਰੇ ਇਤਿਹਾਸ ਪੜ੍ਹਦੇ ਹਾਂ, ਮਹਾਰਾਜ ਇਹ ਫਲਾਣਾ ਸਿੱਖ ਇੰਨਾ ਪਿਆਰ ਵਾਲਾ, ਫਲਾਣੇ ਨੇ ਇਦਾਂ ਕੀਤਾ, ਫਲਾਣੇ ਨੇ ਇਦਾਂ ਕੀਤਾ, ਉਹ ਤੇ ਕੀਤਾ। ਆਪਾਂ ਵੇਖੀਏ ਵੀ ਸਾਨੂੰ ਵੀ ਕੋਈ ਕਿਨਕਾ ਮਨ 'ਚ ਪ੍ਰੇਮ ਦਾ ਸਾਡੇ ਮਨ ਵਿੱਚ ਵੀ ਪੈਦਾ ਹੋਵੇ, ਸਾਡੇ ਅੰਦਰ ਵੀ ਮੋਟੀਵੇਸ਼ਨ ਆਵੇ, ਸਾਡਾ ਵੀ ਜਿਉਣ ਨੂੰ ਜੀ ਕਰੇ, ਸਾਡੀ ਜ਼ਿੰਦਗੀ 'ਚ ਵੀ ਮਸਤੀ ਮਸਤੀ ਆਵੇ, ਅਸੀਂ ਵੀ ਖੁਸ਼-ਖੁਸ਼ ਰਹੀਏ, ਅਸੀਂ ਵੀ ਖਿੜੇ ਖਿੜੇ ਰਹੀਏ, ਅਸੀਂ ਵੀ ਪ੍ਰੇਮ ਕਰੀਏ ਗੁਰੂ ਸਾਹਿਬ ਨਾਲ। ਪ੍ਰੇਮ ਕਰਨਾ ਸਿੱਖੀਏ, ਫਿਰ ਚਾਅ ਨਹੀਂ ਮਰੇਗਾ ਕਦੇ। ਜਿਨ੍ਹਾਂ ਦਾ ਪ੍ਰੇਮ ਨਹੀਂ ਮਰਦਾ, ਉਹਨਾਂ ਦਾ ਚਾਅ ਨਹੀਂ ਕਦੇ ਮਰਦਾ, ਉਹਨਾਂ ਦੀ ਮਸਤੀ ਨਹੀਂ ਕਦੇ ਮਰਦੀ, ਉਹ ਖੁਸ਼-ਖੁਸ਼ ਰਹਿੰਦੇ ਐ, ਆਨੰਦ 'ਚ ਰਹਿੰਦੇ ਐ। ਉਹ ਕਹਿੰਦੇ ਗੁਰ ਮੇਰੇ ਸੰਗ ਸਦਾ ਹੈ ਨਾਲੇ। ਉਹ ਕਹਿੰਦੇ ਨੇ ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ। ਨੈਣ ਅਲੋਇਆ ਘਟ ਘਟ ਸੋਇਆ, ਅਤ ਅੰਮ੍ਰਿਤ ਪ੍ਰਿਯ ਗੂੜਾ, ਨਾਲ ਹੋਵੰਦਾ ਲਹਿ ਨ ਸਕੰਦਾ, ਸੁਆਉ ਨਾ ਜਾਣਾ ਮੂੜਾ। ਹਰ ਵੇਲੇ ਨਾਲ ਨਾਲ ਉਹਨੂੰ ਮਹਿਸੂਸ ਕਰਦੇ ਐ, ਉਹ ਸਦਾ ਹੀ ਮੇਰੇ ਨਾਲ, ਉਹ ਸਦਾ ਹੀ ਮੇਰੇ ਕੋਲ। ਤਾਂ ਕਰਕੇ ਇੱਕ ਪ੍ਰੇਮ ਪਿਆਲਾ ਹੁੰਦਾ ਹੈ ਜਿਹੜਾ ਅਸੀਂ ਮਨ ਨੇ ਸਾਡੇ ਨੇ ਪੀਣਾ ਹੈ।
ਤਨ ਨੇ ਤੇ ਅੰਮ੍ਰਿਤ ਛਕ ਲਿਆ, ਮਨ ਨੇ ਜਦੋਂ ਨਾਲ ਤੁਸੀਂ ਮਨ ਨੂੰ ਪਿਆ ਦਿੰਦੇ ਹੋ ਨਾ, ਅੱਜ ਸਾਡੇ 'ਚ ਸਮਾਂ ਉਹ ਨਹੀਂ ਹੈ, ਨਹੀਂ ਤੇ ਪਹਿਲੇ ਸਮਿਆਂ ਦੇ ਵਿੱਚ ਜਦੋਂ ਸਿੱਖ ਅੰਮ੍ਰਿਤ ਛਕਦਾ ਸੀ, ਗੁਰੂ ਸਾਹਿਬ ਨਾਲ ਪ੍ਰੇਮ ਦਾ ਪਿਆਲਾ ਵੀ ਤੇ ਪਿਆਉਂਦੇ ਸੀ ਨਾ। ਜਦੋਂ ਖੁਦ ਸਰੀਰ ਵਿੱਚ ਸਨ, ਇੱਕ ਪ੍ਰੇਮ ਵੀ ਨਾਲ ਦਿੱਤਾ ਜਾਂਦਾ ਸੀ। ਹੁਣ ਸਾਡੇ ਕੋਲੇ ਕਿਰਪਾਨ ਹੈਗੀ ਹੈ, ਹੈਗੀ ਹੈ, ਗਾਤਰਾ ਵੀ ਹੈਗਾ, ਉਹ ਤੇ ਹੈਗਾ ਹੀ ਹੈ, ਕੰਘਾ ਵੀ ਹੈਗਾ, ਹੈਗਾ, ਕੜਾ ਹੈਗਾ, ਹੈਗਾ, ਕਛਹਿਰਾ ਵੀ ਹੈਗਾ, ਉਹ ਤੇ ਤਿੰਨ ਚਾਰ ਹੈਗੇ ਨੇ। ਅੱਛਾ, ਫਿਰ ਅਗਲਾ ਕਹਿੰਦਾ ਨਿਤਨੇਮ ਹੈਗਾ, ਹੈਗਾ, ਪ੍ਰੇਮ ਹੈਗਾ, ਗੁਰੂ ਸਾਹਿਬ ਪ੍ਰਤੀ ਪ੍ਰੇਮ ਹੈਗਾ। ਹੁਣ ਮਾਫ ਕਰਨਾ, ਕਈ ਇਦਾਂ ਦੇ ਐ ਜਿਨ੍ਹਾਂ ਕੋਲੇ ਬਾਕੀ ਸਾਰਾ ਕੁਝ ਹੈਗਾ, ਟਿੱਕ ਮਾਰ ਕਰ ਦੇਣਗੇ, ਆ ਵੀ ਹੈਗਾ, ਆ ਵੀ ਹੈਗਾ, ਆ ਵੀ ਹੈਗਾ, ਆ ਵੀ ਹੈਗਾ, ਪਰ ਪ੍ਰੇਮ ਉਹ ਹੈ ਨਹੀਂ। ਤੇ ਜੇ ਸਾਡੇ ਕੋਲੇ ਪ੍ਰੇਮ ਹੀ ਨਹੀਂ ਤੇ ਸਾਡੇ ਕੋਲੇ ਕੁਝ ਵੀ ਨਹੀਂ। ਕਹਿੰਦੇ ਦੁਰਘਟਨਾਵਾਂ ਹੁੰਦੀਆਂ ਨੇ ਨਾ ਦੁਨੀਆ 'ਚ, ਆਪਾਂ ਕਹਿੰਦੇ ਆ ਐਕਸੀਡੈਂਟ ਹੋ ਗਿਆ ਟ੍ਰੇਨ ਦਾ, ਟ੍ਰੇਨ ਦਾ ਐਕਸੀਡੈਂਟ ਹੋ ਗਿਆ, ਇਕੱਠਾ ਚਾਰ ਸੌ ਬੰਦਾ ਮਰ ਗਿਆ, ਕਿੱਡੀ ਦੁਰਘਟਨਾ ਹੋ ਗਈ, ਕਿੱਡੀ ਦੁਰਘਟਨਾ ਹੋ ਗਈ। ਜਹਾਜ਼ ਲੱਗਿਆ ਉੱਡਣ, ਇੱਕਦਮ ਆ ਪਿੱਛੇ ਜੇ ਹੋਇਆ ਗੁਜਰਾਤ ਵਿੱਚ, ਐਦਾਂ ਹੀ ਡਿੱਗ ਪਿਆ, ਦੋ ਸੌ ਬੰਦੇ ਦੇ ਨੇੜੇ ਮਰ ਗਏ, ਕਿੱਡੀ ਦੁਰਘਟਨਾ ਹੋ ਗਈ। ਪਰ ਸਿਆਣੇ ਕਹਿੰਦੇ ਨੇ, ਪਿਆਰ ਵਾਲੇ ਜਿਹੜੇ ਸਮਝਦੇ ਪ੍ਰੇਮ ਨੂੰ, ਉਹ ਕਹਿੰਦੇ ਨੇ ਉਹ ਬੰਦਾ ਸੜ ਰਿਹਾ, ਸੱਤਰ ਸਾਲਾਂ ਦਾ ਹੋ ਕੇ ਮਰਿਆ, ਸੰਸਕਾਰ ਕੀਤਾ ਜਾ ਰਿਹਾ ਹੈ, ਕਹਿੰਦੇ ਇਸ ਬੰਦੇ ਨੇ ਜ਼ਿੰਦਗੀ ਵਿੱਚ ਪ੍ਰੇਮ ਹੀ ਨਹੀਂ ਕੀਤਾ, ਐਦਾਂ ਹੀ ਮਰ ਚੱਲਿਆ। ਸਭ ਤੋਂ ਵੱਡੀ ਦੁਰਘਟਨਾ ਇਹ ਹੈ, ਸੜਲ ਸੜ ਚੱਲਿਆ ਪਰ ਪ੍ਰੇਮ ਹੀ ਨਹੀਂ ਕੀਤਾ। ਏਦੂ ਵੱਡੀ ਦੁਰਘਟਨਾ ਨਹੀਂ ਹੋ ਸਕਦੀ ਦੁਨੀਆ 'ਚ। ਪ੍ਰੇਮ ਤੋਂ ਸੱਖਣਾ ਮਨ ਹੋਣਾ, ਏਦੂ ਵੱਡੀ ਦੁਰਘਟਨਾ ਨਹੀਂ ਹੁੰਦੀ। ਇਹਨੂੰ ਸਭ ਤੋਂ ਭੈੜਾ ਗਿਣੋ, ਮਨ 'ਚ ਪ੍ਰੇਮ ਹੈ ਨਹੀਂ। ਅੱਛਾ, ਜੇ ਗੱਲ ਸੁਣੋ, ਪ੍ਰੇਮ ਨਾ ਹੋਇਆ ਫਿਰ ਕੀ ਹੋਏਗਾ? ਆਪਣੇ ਸਾਹਮਣੇ ਖੇਤ ਨੇ, ਜੇ ਇਹਦੇ ਵਿੱਚ ਆਪਾਂ ਕਣਕ ਨਾ ਬੀਜੀਏ, ਅੱਜ ਕੱਲ ਝੋਨਾ ਬੀਜਦੇ ਆ, ਜੀਰੀ ਤੁਹਾਡੇ ਇੱਧਰ ਤੇ ਘੱਟ ਬੀਜਦੇ, ਮੈਂ ਵੇਖਿਆ ਦਰਖਤ ਬੜੇ ਐ, ਜੰਗਲ ਹੀ ਜੰਗਲ ਦਾ ਇਲਾਕਾ, ਇਦਾਂ ਲੱਗਦਾ ਜੰਗਲ 'ਚ ਆ ਗਏ। ਜਦੋਂ ਅੰਦਰ ਨੂੰ ਵੜੇ ਆ ਨਾ, ਇਦਾਂ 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 ਮੋੜ ਤੇ ਜੰਗਲ ਹੀ ਲੱਗਦਾ, ਇੰਨੇ ਦਰਖਤ ਨੇ।
ਜੇ ਅਸੀਂ ਜੀਰੀ ਨਾ ਬੀਜੀ ਫਿਰ ਕੀ ਹੋਏਗਾ? ਖਾਲੀ ਰਹੇਗਾ ਕਿ ਕੁਛ ਆਪੇ ਹੀ ਉੱਗ ਪਏਗਾ? ਉਹ ਖੇਤ ਖਾਲੀ ਰਹੇਗਾ ਕਿ ਆਪੇ ਹੀ ਉੱਗ ਪਏਗਾ? ਆਪੇ ਹੀ ਉੱਗ ਪੈਣਾ। ਤੂੰ ਮਨ ਖਾਲੀ ਛੱਡ ਦੇ, ਨਫ਼ਰਤ ਇਹਦੇ ਵਿੱਚ ਆਪੇ ਹੀ ਉੱਗ ਪੈਣੀ, ਜੈਲਸ ਇਹਦੇ ਚ ਆਪੇ ਉੱਗ ਪੈਣੀ, ਸਾੜੇ ਇਹਦੇ ਚ ਆਪੇ ਉੱਗ ਪੈਣੇ, ਗੰਦਗੀ ਇਹਦੇ ਚ ਆਪੇ ਹੀ ਉੱਗ ਪੈਣੀ। ਚੰਗਾ ਬੀਜਣਾ ਪੈਂਦਾ, ਮਾੜਾ ਨਹੀਂ ਬੀਜਣਾ ਪੈਂਦਾ। ਚੌਲ ਬੀਜਣੇ ਪੈਣਗੇ, ਜੀਰੀ ਝੋਨਾ ਬੀਜਣਾ ਪੈਂਦਾ, ਨਦੀਨ ਵੀ ਬੀਜਣਾ ਪੈਂਦਾ, ਝਿੰਜਣ ਵੀ ਬੀਜਣਾ ਪੈਂਦਾ। ਆ ਸੁੱਖਾ ਥਾਂ ਥਾਂ ਦੇ ਉੱਤੇ ਖੜਾ ਭੰਗ, ਇਹ ਬੀਜਣੀ ਪੈਂਦੀ ਹੈ, ਇਹ ਆਪੇ ਉੱਗ ਪੈਂਦੀ। ਬੀਜਣੇ ਤੇ ਚੌਲ ਪੈਂਦੇ ਐ, ਬੀਜਣਾ ਤੇ ਖੁਰਾਕ ਹੈ ਨਾ ਜਿਹੜੀ ਸਾਡੀ। ਝਿੰਜਣ ਖੁਰਾਕ ਨਹੀਂ ਸਾਡੀ, ਬਾਥੂ ਖੁਰਾਕ ਨਹੀਂ ਸਾਡੀ। ਪਰ ਜਿੰਨੇ ਜ਼ਿੰਦਗੀ ਨੂੰ ਸ਼ਾਂਤ ਕਰਨਾ ਮਨ ਨੂੰ, ਉਹ ਤੇ ਬੀਜਣਾ ਪੈਂਦਾ।